ਪਪਾਈ ਜੀ ਆਪਣਾ ਨਾਮ ਦੱਸੋ ਪ੍ਰੇਮ ਸਿੰਘ ਭੱਲਾ ਜੀ ਆਜ਼ਾਦੀ ਦੇ ਇਹਨਾਂ ਨੇ ਸੀਓ ਕੀਤਾ ਸੀ ਪਰਿਵਾਰ ਤੋਂ ਆਜ਼ਾਦੀ ਦਾ ਪਪਾਈ ਤੁਹਾਡਾ ਨਾਮ ਕੀ ਆ ਕਿੰਨੀ ਉਮਰ ਹੈ ਉਮਰ ਮੇਰੀ 99 ਸਾਲ ਹੈ ਕੀ ਨਾਮ ਪ੍ਰੇਮ ਸਿੰਘ ਭੱਲਾ ਆਜ਼ਾਦੀ ਅੱਜ ਮਨਾ ਰਹੇ ਆ ਤੁਹਾਡੇ ਪਿਤਾ ਜੀ ਨੇ ਕਿਦਾਂ ਸੰਘਰਸ਼ ਸ਼ੁਰੂ ਕੀਤਾ ਕਿੰਨਾ ਚਿਰ ਕੀਤਾ ਥੋੜਾ ਦੱਸੋ ਪਿਤਾ ਜੀ ਨੇ ਸੰਘਰਸ਼ ਕੀਤਾ तकरीबन 1926 ਤੋਂ ਲੈ ਕੇ ਮਹਾਤਮਾ ਗਾਂਧੀ ਦੀ ਜਿਹੜਾ ਇਹ ਐਲਾਨ ਹਰ ਲਹਿਰ ਚ ਗਏ ਨੇ ਦੋ ਦੋ ਸਾਲ ਵੀ ਕੱਟੇ ਆ 6 6 ਮਹੀਨੇ ਵੀ ਕੱਟੇ ਆ ਤੇ ਹਰ ਲਹਿਰ ਚ ਗਏ ਮਹਾਤਮਾ ਗਾਂਧੀ ਲਹਿਰ ਜਿਹੜੀ ਆਵਾਜ਼ ਆ ਗਈ 1926 ਤੋਂ ਲੈ ਕੇ 1930 ਉਸਲੇ ਸਟੂਡੈਂਟ ਸੀ ਗਏ ਉਹ ਉਹਦਾ ਤਾਂ ਵਾਕਿਆ ਸੁਣਾਉ ਤੁਸੀਂ ਪੁਲਿਸ ਜੱਬੀ ਦਾ ਉਦੋਂ ਸਟੂਡੈਂਟ ਸੀ ਇਹਨਾਂ ਨੇ ਮਹਾਤਮਾ ਗੇ ਲਹਿਰ ਕੋਈ ਆਈ ਉਹਰੇ ਜ ਇਨਕਲਾਬ ਜ਼ਿੰਦਾਬਾਦ ਕਰ ਦਿੱਤਾ ਤੇ ਜੱਜ ਪੁੱਛਦਾ ਤੂੰ ਦਾ ਸਟੂਡੈਂਟ ਆ ਇੰਦਾ ਸਟੂਡੈਂਟ ਹਾਂ ਲੇਕਿਨ ਮੈਨੂੰ ਵਤਨ ਨਾਲ ਪਿਆਰ ਆ ਵਤਨ ਨਾਲ ਪਿਆਰ ਆ ਮੈਨੂੰ ਮੈਂ ਇਸ ਕਰਕੇ ਲਹਿਰ ਚ ਆਇਆ ਵਾਂ ਕਿ ਉਦੋਂ 8 ਦਿਨ ਸਦੋ ਜੇਲ ਨਾ ਨੇ 8 ਦਿਨ ਪਾਪਾ ਜੀ ਤਾਂ ਵੰਡ ਹੋਈ ਉਹ ਕਹੇ ਜੇ ਹਾਲਾਤੀ ਹਾਂਜੀ ਜਦ ਵੰਡ ਹੋਈ ਹਾਲਾਤ ਆ ਆ ਵੰਡ ਹੋਈ ਜਦੋਂ ਹਾਲਾਤ ਦੀ ਪਹਿਲੋਂ 1.5 ਦਿਨ ਪਾਕਿਸਤਾਨ ਚ ਰਿਹਾ ਬਟਾਲਾ 1.5 2 ਦਿਨ ਤੇ ਸਾਰਾ ਹੀ ਮੁਸਲਮਾਨ ਪਠਾਨਕੋਟ ਵਾਲਦਾ ਗੁਰਦਾਸਪੁਰ ਵਾਲਦਾ ਅੰਮ੍ਰਿਤਸਰ ਵਾਲਦਾ ਜਲੰਧਰ ਵਾਲਦਾ ਬਟਾਲਾ ਆ ਗਿਆ ਕਿਉਂਕਿ ਇਹ ਬਿਲਕੁਲ ਯਕੀਨੀ ਸੀ ਕਿ ਬਟਾਲਾ ਪਾਕਿਸਤਾਨ ਵਿੱਚ ਆ ਰਿਹਾ ਔਰ ਸਾਰਾ ਮਸਲਮਾਨ ਇਸੇ ਕਸਰਕਾਂ ਤੇ ਇਕੱਠਾ ਹੋ ਗਿਆ ਤੇ ਡੇਢ ਦੋ ਦਿਨ ਬਾਅਦ ਫਿਰ ਲਾਹੌਰ ਤੇ ਬਟਾਲਾ ਦਾ ਝਗੜਾ ਸੀਗਾ ਲਾਹੌਰ ਤੇ ਬਟਾਲਾ ਦਾ ਝਗੜਾ ਸੀ ਲਾਹੌਰ ਕਹਿੰਦੇ ਸੀ ਕਿ ਹਿੰਦੁਸਤਾਨ ਚ ਲੈਣਾ ਬਟਾਲਾ ਪਾਕਿਸਤਾਨ ਜਾਏਗਾ ਉਹ ਫਿਰ ਆਪੋ ਜੀ ਨੇ ਸਮਝੌਤਾ ਕੀਤਾ ਬਟਾਲਾ ਜਿਹੜਾ ਹਿੰਦੁਸਤਾਨ ਚ ਆ ਗਿਆ ਲਾਹੌਰ ਪਾਕਿਸਤਾਨ ਚਲਾ ਗਿਆ ਇਸ ਵਾਸਤੇ ਇੱਥੇ ਖੱਪਖਾਨਾ ਜ਼ਿਆਦਾ ਪੈ ਗਿਆ ਬਟਾਲਾ ਤੇ ਲਾਹੌਰ ਦਾ ਝਗੜਾ ਸੀ ਕਿਹੜੇ ਦੋਸਤ ਸੀ ਹਾਂ ਆਪਣੇ ਇੱਥੇ ਵੀ ਰਹਿੰਦੇ ਸੀ ਤੁਹਾਡੇ ਤੇ ਤੁਹਾਡੇ ਵੀ ਯਾਰ ਦੋਸਤਾਂ ਨੂੰ ਮਿਲਦੇ ਰਹਿੰਦੇ ਸੀ ਹਾਂ ਬਿਲਕੁਲ ਇਕੱਠੇ ਰਹਿੰਦੇ ਸੀ ਇਹ ਜਦ ਥੋੜਾ ਜਿਹਾ ਹਲੈਰ ਜਦੋਂ ਚੱਲੀ ਫਿਰ ਦਿਲਾਂ ਚ ਖਟਾਸ ਪੈਦਾ ਹੋ ਗਈ ਤੇ ਬਾਕੀ ਇਕੱਠੇ ਰਹਿੰਦੇ ਸੀ ਮੁਸਲਮਾਨ ਸਾਨੂੰ ਮਿਲਦੇ ਗਿਲਦੇ ਸੀ ਸਾਡੇ ਸਾਹਮਣੇ ਰਾਇਲ ਫੌਂਡੀ ਰੇਲਵੇ ਰੋਡ ਤੇ ਰਹਿੰਦੇ ਰਹੇ ਆਪੋ ਜੀ ਮਿਲੰਦਸ ਰਾਮ ਸலாம் ਚੰਗੀ ਤਰ੍ਹਾਂ ਸੂਕ ਸੀਗੀ ਆਪਣੇ ਤੇ ਹੋਰ ਗੱਲਬਾਤਾਂ ਉਹ ਕਰਦੇ ਸੀ ਹਾਂ ਹਾਂ ਇਕੱਠੇ ਆਪਣੇ ਗੱਲਬਾਤ ਕਰਨੀ ਇਕੱਠੀ ਗੱਲ ਉਹ ਪੇ ਜਿਸਲੇ ਉਹ ਪਾਕਿਸਤਾਨ ਦੀ ਆਵਾਜ਼ ਆ ਗਈ 1945 ਦੇ ਵਿੱਚ ਦਰਸਲ ਪਾਕਿਸਤਾਨ ਦੀ ਆਵਾਜ਼ ਉੱਠੀ ਆ ਪਹਿਲੋਂ ਨਹੀਂ ਸੀ ਆ ਗਈ 1945 ਚ ਉਹ ਵੀ ਅਸੀਂ ਰੇਲਵੇ ਰੋਡ ਤੇ ਰਹਿੰਦੇ ਸੀ 10 12 15 ਮੁਸਲਮਾਨ ਛੰਡੇ ਚੁੱਕੇ ਉਹਨੇ ਹਰੇ ਤੇ ਲੈ ਕੇ ਰਹੇ ਇਹ ਪਾਕਿਸਤਾਨ ਉਹਨੋਂ ਪਾਕਿਸਤਾਨ ਦੀ ਆਵਾਜ਼ 1945 ਚ ਉੱਠੀ ਆ ਆਪਾ ਜੀ ਤੁਸੀਂ 14 ਪਹਿਲੋਂ ਨਹੀਂ ਪਹਿਲੋਂ ਪਾਕਿਸਤਾਨ ਦੀ ਆਵਾਜ਼ ਕੋਈ ਨਹੀਂ ਸੀ ਆ ਗਈ ਪਹਿਲੀ ਦੋਸਤੀ ਦੁਸ਼ਮਣੀ ਦੀ ਕਿੱਧਰ ਬਾਰੇ ਹੈ ਜੀ ਵੀਰੋ ਹੋਏ ਦੋਸਤ ਦੁਸ਼ਮਣ ਬਣ ਗਏ ਕਿਉਂ ਹਾਂ ਉਹ ਬੰਦੇ ਕਿਤਾਬ ਬਣ ਗਏ ਦੁਸ਼ਮਣ ਉਹ ਆਪਣੀ ਲਹਿਰ ਚ ਆ ਗਏ ਉਹ ਕਹਿੰਦੇ ਪਾਕਿਸਤਾਨ ਲੈਣਾ ਇਹ ਕਹਿੰਦੇ ਹਿੰਦੁਸਤਾਨ ਲੈਣਾ ਹਿੰਦੁਸਤਾਨ ਚ ਤੇ ਉਹ ਫਿਰ ਆਪੋច ਕੋਈ ਦਿਲਾਜ ਖਟਾਸ ਪੈਦਾ ਹੋ ਗਈ ਇਸ ਵਾਸਤੇ ਫਿਰ ਉਹ ਪਾਪਾ ਜੀ ਇੱਕ ਤੁਹਾਡੇ ਪਾਪਾ ਜੀ ਇਹ ਗਏ ਉਹ ਜੇਲ੍ਹ ਤੇ ਗਏ ਸੀ ਕਹਿੰਦੇ ਕੋਈ ਟੰਗਾ ਨਿਕਲਿਆ ਰੋਟੀ ਦੇ ਵਿੱਚੋਂ ਕੋਈ ਅੰਦੋਲਨ ਕਰਦਾ ਸੀ ਉਹ ਆਹ ਇੱਕ ਵਾਰੀ ਮਲਤਾਨ ਜੇਲ੍ਹ ਦੇ ਦੋ ਸਾਲ ਕੈਦ ਹੋਈ ਨਾ ਉਦੋਂ ਰੋਟੀ ਜੋ ਦਾਲ ਦਾਲ ਸੀ ਦਾਲ ਦਾਲ ਚ ਕੰਗਾ ਨਿਕਲਾ ਆ ਤੇਨੇ ਸੁਪਰੀਨੰ ਲੱਦੀ ਸੀ ਲੱਗਦੀ ਸੀ ਉਹਨੇ ਕਿਹਾ ਦਾਲ ਚ ਕੰਗਾ ਭੋਖਰ ਸਾਹਿਬ ਦੇ 15 ਨ ਰੱਖੀ ਉਥੇ ਫਿਰ ਉਹ ਸੁਪਰੀਨੰ ਨੇ ਮਾਫੀ ਮਾ ਮੰਗਿਆ ਫਿਰ ਸਵਾਇਨਾ ਪੇਛ ਹੋਈ ਆਪੜੀਏ ਤੁਸੀਂ ਜਦੋਂ ਚੋਰਾ ਪੰਦਰ ਅਰੈਸਟ ਕੀਤੇ ਗਏ ਉਹ ਕੀ ਵਾਕਿਆ ਬਣਿਆ ਹਾਂਜੀ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਉਹ ਕੀ ਵਾਕਿਆ ਬਣਿਆ ਉਦੋਂ ਦੇਖੋ ਝੰਡਾ ਦੇ ਵਸੀ 1945 ਦੇ ਵਿੱਚ ਤੇ ਇਹ ਪਿਚੈਰੀਆਂ ਸੀ ਜਿੱਥੇ ਅੱਜ ਵੀਡੀਓ ਦਫਤਰ ਆ ਇੱਕ ਕਚਹਿਰੀ ਦਾ ਕੰਨੇ ਨਾਲ ਤੇ ਸਾਹਮਣੇ ਵਕੀਲ ਮੈਨੇ ਸੀ ਤੇ ਇਹਨਾਂ ਨੇ ਝੰਡਾ ਦਿਓ ਦੋ ਦਿਨ ਤੱਕ ਨਾ ਜੀਦਾ ਮੈਂ ਝੰਡਾ ਲਾਵਾਂਗਾ ਜੀ ਆਪਣੇ ਜੱਜ ਦੀ ਕੋਰਟ ਵਿੱਚ ਝੰਡੀ ਜੇਬ ਚ ਪਾ ਲਈ ਝੰਡਾ ਦੀ ਝੰਡੀ ਉਹ ਝੰਡੀ ਜੇਬ ਚ ਪਾ ਲਈ ਤੇ ਮੈਂ ਵੀ ਮਗਰ ਮਗਰ ਲੱਗਾ ਰਿਹਾ ਜਾਂਦਾ ਸੀ ਤੇ ਆਪਣੇ ਉਹ ਜਿਸਲੇ ਉਹ ਐਸਐਚਓ ਜਿਹੜਾ ਬਟਾਲਿਆ ਦਾ ਸੀ ਨਾ ਉਹ ਕੁਰਸੀ ਢਾ ਕੇ ਬਹਿ ਗਿਆ ਬੂਏ ਅੱਗੇ ਕਹਿੰਦਾ ਕਿਥੋਂ ਨਾ ਮ ਜਾਏਗਾ ਬੰਦਾ ਮੈਂ ਬੈਠਾ ਹਾਂ ਉਧਰਨ ਸਾਹ ਦਿੱਤਾ ਡੀਐਸਪੀ ਆਇਆ ਉਧਰੋਂ ਸਿੰਬਲ ਚੌਂਕ ਕੋਲੋਂ ਜੀਪ 'ਚ ਉਹਨੇ ਐਸਐਚਓ ਨਾਲ ਕੀਤੀ ਗੱਲ ਸੁਣੋ ਉਹ ਵਿਚਾਰਾ ਡੀਐਸਪੀ ਐਸਐਚਓ ਉੱਠ ਕੇ ਗਿਆ ਐਸਐਚਓ ਉੱਠਣ ਦੇ ਰੰਦਰ ਜਾ ਕੇ ਝੰਡਾ ਕੱਢਿਆ ਇਨਕਲਾਬ ਤੇ ਮਗਰੇ ਮੈਂ ਮੈਂ ਜ਼ਿੰਦਾਬਾਦ ਕਹਿਤਾ ਹਾਂ ਸਜ਼ਾ ਵੀ ਹੋਈ ਹੈ ਹਾਂ ਸਜ਼ਾ ਵੀ ਹੋਈ ਹੈ ਹਾਂ ਸਜ਼ਾ ਹੋਈ ਹੈ ਕਿ ਨਹੀਂ 2 ਸਾਲ ਉਹਨਾਂ ਨੂੰ ਹੋਈ ਸਜ਼ਾ ਤੁਹਾਨੂੰ ਮੈਂ ਪੰਜ-ਛੇ ਦਿਨ ਅੰਦਰ ਰਿਆ ਪੰਜ ਦੇਸ਼ ਜਾਦ ਹੋ ਗਿਆ ਸੰਧਾਨੀ ਮੈਂ ਮੈਂ ਉਮਰਸਵਰ ਗਿਆ ਸੀ ਇੱਕ ਵਾਰੀ ਉਦੋਂ ਬਚਪਨ ਸੀ ਦੇਖਿਆ ਸੁਣਿਆ ਇੱਕ ਵਾਰੀ ਕਿ 15 ਅਗਸਤ ਆਉਂਦੀ ਆ ਯਾਦਾ ਨਹੀਂ ਤਾਜ਼ੀਆਂ ਹੁੰਦੀ ਕੋਈ ਯਾਦਾ ਤਾਜ਼ੀਆਂ ਹੁੰਦੀਆਂ ਕੀ ਕਹਿਣਾ ਚਾਹੁੰਦੇ ਹੋ ਸਮਝਦੇ ਸਰਕਾਰਾਂ ਦੇ ਦੇਸ਼ਵਾਸੀਆਂ ਨੂੰ ਸਰਕਾਰਾਂ ਦੇ ਚਾਹੁੰਦਾ ਕਿ ਜਦੋਂ ਕੰਮ ਇਸ ਕੰਮ ਗਰੀਬ ਆਦਮੀ ਦੀ ਆਵਾਜ਼ ਸੁਣੀ ਜਾਵੇ ਇਨਸਾਫ਼ ਮਿਲੇ ਹਰ ਇੱਕ ਨੂੰ ਤੇ ਇਹ ਦੋਨੇ ਗੱਲਾਂ ਹੈ ਨਹੀਂ ਗਰੀਬ ਨੂੰ ਆਵਾਜ਼ ਨਹੀਂ ਦੱਬੀ ਜਾਂਦੀ ਇਹ ਇਨਸਾਫ਼ ਵੀ ਨਹੀਂ